ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my YouTube channel The mommy life. ਹੋਰ ਸੁਣਾਓ ਸਾਰੇ ਕਿਵੇਂ ਹੋ, ਠੀਕ ਠਾਕ ਹੋ? ਐਂਡ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਆਪਦੇ ਘਰ ਰਾਜੀ ਖੁਸ਼ੀ ਹੋਵੋਗੇ। ਸੋ ਚਲਿਏ ਅੱਜ ਦੇ ਵਲੌਗ ਨੂੰ ਸਟਾਰਟ ਕਰਦੇ ਹਾਂ। ਉਸ ਤੋਂ ਪਹਿਲਾਂ ਪਲੀਜ਼ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਐਂਡ ਵੀਡੀਓ ਨੂੰ ਵੀ ਲਾਈਕ ਸ਼ੇਅਰ ਕਰ ਦਿਓ ਔਰ ਪਿਆਰਾ ਜਿਹਾ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਔਰ YouTube family, please keep supporting, ਤੁਹਾਡੇ ਪਿਆਰ ਔਰ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਇਹ ਤੁਹਾਨੂੰ ਵੀ ਬਹੁਤ ਚੰਗੀ ਤਰੀਕੇ ਨਾਲ ਪਤਾ ਹੈ ਕਿ ਤੁਹਾਡੇ ਸਾਥ ਔਰ ਪਿਆਰ ਤੋਂ ਬਿਨਾਂ ਮੈਂ ਅੱਗੇ ਨਹੀਂ ਵੱਧ ਸਕਦੀ। ਸੋ ਪਲੀਜ਼ ਸਪੋਰਟ ਕਰਿਆ ਕਰੋ। ਮਾਰਨਿੰਗ ਦਾ ਟਾਈਮ ਸੀਗਾ, ਇੱਥੇ ਹਸਬੈਂਡ ਵੀ ਚਲੇ ਗਏ ਕੰਮ ਤੇ। ਅੱਜ ਮੈਂ ਬ੍ਰੇਕਫਾਸਟ ਵਿੱਚ ਬਣਾਏ ਸੀਗੇ ਮੂਲੀ ਵਾਲੇ ਪਰਾਂਠੇ ਔਰ ਉਹ ਕਹਿੰਦੇ ਸੀਗੇ ਵੀ ਲੰਚ ਵਿੱਚ ਅੱਜ ਮੈਂ ਕੁਛ ਨਹੀਂ ਲੈ ਕੇ ਜਾਣਾ ਹੈਗਾ, ਬਸ ਤੂੰ ਬ੍ਰੇਕਫਾਸਟ ਵਿੱਚ ਪਰੌਂਠੇ ਬਣਾ ਦੇ, ਬਸ ਮੈਂ ਉਹੀ ਖਾ ਕੇ ਚਲਾ ਜਾਊਂਗਾ। ਕਦੀ ਕਦੀ ਉਹ ਲੈ ਵੀ ਜਾਂਦੇ ਔਰ ਕਈ ਵਾਰੀ ਉਹ ਲੈ ਕੇ ਨਹੀਂ ਜਾਂਦੇ, ਕਿਉਂਕਿ ਅੱਜ ਮੇਰਾ ਸਬਜ਼ੀ ਵਾਲਾ ਕੰਮ ਤਾਂ ਮੈਂ ਕਿਹਾ ਸਵੇਰੇ ਹੈ ਨਹੀਂ ਸੀ ਬਿਲਕੁਲ। ਅੱਜ ਮੇਰਾ ਜਿਹੜਾ ਸਿੰਪਲ ਤਰੀਕੇ ਨਾਲ ਹੀ ਬਸ ਬ੍ਰੇਕਫਾਸਟ ਬਣਾਉਣਾ ਸੀਗਾ, ਜਲਦੀ ਜਲਦੀ ਬਣ ਗਿਆ ਆ ਔਰ ਮੈਂ ਵੀ ਛੇਤੀ ਛੇਤੀ ਫ੍ਰੀ ਹੋ ਗਈ ਆ। ਮੈਂ ਕਿਹਾ ਚਲੋ ਮੈਂ ਆਪਣਾ ਅੱਜ ਜ਼ਰੂਰੀ ਵਾਲਾ ਕੰਮ ਆ ਜਿਹੜਾ ਉਹ ਨਿਪਟਾ ਲੈਂਦੀ ਆ। ਮੇਰਾ ਖਾਣਾ ਵਗੈਰਾ ਸਾਰਾ ਹੋ ਚੁੱਕਿਆ ਔਰ ਗੁਰਸ਼ੀਨ ਨੂੰ ਵੀ ਮੈਂ ਖਾਣਾ ਖਵਾ ਦਿੱਤਾ ਆ ਔਰ ਜਿਹੜੇ ਬਾਕੀ ਘਰ ਦੇ ਕੰਮ ਆ ਮੇਰੇ ਡੇਲੀ ਵਾਲੇ ਰੂਟੀਨ ਦੇ ਹੁੰਦੇ ਆ, ਉਹ ਵੀ ਮੈਂ ਕਰ ਚੁੱਕੀ ਆ। ਜਿਵੇਂ ਨੀਚੇ ਫਲੋਰ ਤੇ ਪੋਚਾ ਵਗੈਰਾ ਲਗਾਉਣਾ ਸੀ ਨਾ, ਉਹ ਮੇਰਾ ਸਾਰਾ ਹੋ ਚੁੱਕਿਆ, ਬਸ ਮੇਰਾ ਸਿਰਫ ਸੋਫੇ ਵਾਲਾ ਕਮਰਾ ਰਹਿ ਗਿਆ। ਅਕਸਰ ਮੈਂ ਤੁਹਾਡੇ ਨਾਲ ਡੇਲੀ ਆਪਣੀ ਰੂਟੀਨ ਸ਼ੇਅਰ ਕਰਦੀ ਆ, ਚਾਹੇ ਉਹ ਡਸਟਿੰਗ ਹੋਵੇ, cleaning ਹੋਵੇ, ਚਾਹੇ ਕੋਈ ਵੀ ਘਰ ਦਾ ਕੰਮ ਹੋਵੇ, ਮੈਂ ਡੇਲੀ ਤੁਹਾਡੇ ਨਾਲ ਸ਼ੇਅਰ ਕਰਦੀ ਹੀ ਹੁੰਦੀ ਆ। ਕਦੀ ਕਦੀ ਮੈਂ ਸਕਿਪ ਵੀ ਕਰ ਦਿੰਦੀ ਹੁੰਦੀ, ਮੈਨੂੰ ਪਤਾ ਹੈ, ਕਿਉਂਕਿ ਰੋਜ਼ ਤਾਂ ਤੁਸੀਂ ਮੇਰੀ ਡੇਲੀ ਰੂਟੀਨ ਦੇਖਦੇ ਹੀ ਆ। ਔਰ ਅੱਜ ਮੈਂ ਸੋਚਿਆ ਸੀਗਾ ਕਿ ਚਲੋ ਇਸੇ ਬਹਾਨੇ ਮੈਂ ਆਪਣਾ ਰੂਮ ਆ ਜਿਹੜਾ ਸੋਫੇ ਵਾਲਾ ਉਹ ਵੀ ਕਲੀਨ ਕਰ ਲੈਂਦੀ, ਥੋੜ੍ਹਾ ਜਿਹਾ ਡੀਪ cleaning ਕਰ ਲੈਂਦੀ ਆ। ਔਰ ਉਸ ਤੋਂ ਬਾਅਦ ਅੱਜ ਮੈਂ ਉੱਪਰ ਵਾਲੀ ਜਿਹੜੀ ਕੋਈ ਵੀ ਡਸਟਿੰਗ cleaning ਨਹੀਂ ਕਰੂੰਗੀ, ਕਿਉਂਕਿ ਮੇਰਾ ਕੰਮ ਬਹੁਤ ਜ਼ਿਆਦਾ ਵੱਧ ਜਾਣਾ ਆ ਅਗਰ ਮੈਂ ਸਾਰਾ ਸਮਾਨ ਨੂੰ ਛੇੜਿਆ। ਤੇ ਅੱਜ ਮੈਂ ਸੋਚਿਆ ਸੀਗਾ ਕਿ ਮੈਂ ਅੱਜ ਥੋੜ੍ਹਾ ਜਿਹਾ ਛੇਤੀ ਫ੍ਰੀ ਹੋ ਕੇ ਘਰ ਦੇ ਹੋਰ ਨਿੱਕੇ ਮੋਟੇ ਜ਼ਰੂਰੀ ਵਾਲੇ ਕੰਮ ਕਰਨੇ ਸੀਗੇ। ਨੀਚੇ ਬਸ ਅੱਜ ਫਲੋਰ 'ਚ ਪੋਚਾ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਮੈਂ 2 ਦਿਨ ਪਹਿਲਾਂ ਤੁਹਾਨੂੰ ਦੱਸਿਆ ਸੀ ਘਰ ਦੇ ਵਿੱਚ ਬਹੁਤ ਵੱਡਾ ਸਾਰਾ ਚੂਹਾ ਆ ਗਿਆ ਸੀਗਾ। ਅੱਜ ਰਾਤੀ ਹੀ ਉਹਨੂੰ ਫੜਿਆ ਸੀ ਤਾਂ ਅੱਜ ਹਸਬੈਂਡ ਸਵੇਰੇ ਉਹਨੂੰ ਪਹਿਲਾਂ ਦੂਰ ਕਿਤੇ ਛੱਡ ਕੇ ਆਏ। ਜਿੱਥੇ ਜਿੱਥੇ ਚੂਹਾ ਇੱਕ ਵਾਰੀ ਫਿਰ ਜਾਂਦਾ ਨਾ, ਉੱਥੇ ਬਹੁਤ ਜ਼ਿਆਦਾ ਸਮੈਲ ਆਉਂਦੀ ਆ। ਤੇ ਮੈਂ ਥੋੜ੍ਹਾ ਜਿਹਾ ਹਾਈਜੀਨ ਮੇਨਟੇਨ ਕਰਕੇ ਰੱਖਦੀ ਆ, ਮੈਨੂੰ ਬਹੁਤ ਜ਼ਿਆਦਾ ਇਸ ਚੀਜ਼ਾਂ ਨਾਲ ਘੋਲ ਹੁੰਦੀ ਆ। ਤੇ ਮੈਂ ਸੋਚਿਆ ਵੀ ਅੱਜ ਤਾਂ ਉਹ ਹੁਣ ਚਲੇ ਗਿਆ ਘਰ ਤੋਂ ਬਾਹਰ, ਮੈਨੂੰ ਸ਼ਾਂਤੀ ਨਹੀਂ ਆ ਰਹੀ ਸੀ ਜਿੱਦਣ ਦਾ ਉਹ ਘਰ ਦੇ ਵਿੱਚ ਵੜਿਆ ਹੋਇਆ ਸੀਗਾ। ਤੇ ਅੱਜ ਮੈਂ ਪੋਚਾ ਮਾਰੂੰਗੀ ਨੀਚੇ, ਕਿਉਂਕਿ ਬਾਹਰ ਵਾਲਾ ਸਾਰਾ ਹੋ ਗਿਆ, ਇੱਧਰ ਵਾਲਾ ਹੀ ਰਹਿ ਗਿਆ ਆ। ਮੈਂ ਕਿਹਾ ਇਹਨੂੰ ਲਾਸਟ ਵਿੱਚ ਕਰੂੰਗੀ, ਕਿਉਂਕਿ ਸੋਫੇ ਵਾਲੇ ਕਮਰੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਖਲਾਰਾ ਸੀਗਾ ਤੇ ਮੈਨੂੰ ਕੋਈ ਜਲਦੀ ਤਾਂ ਹੈ ਨਹੀਂ ਸੀ, ਮੈਂ ਆਰਾਮ ਨਾਲ ਕਰਨ ਬਾਰੇ ਸੋਚਦੀ ਪਈ ਸੀ।
ਸੋਫੇ ਵਗੈਰਾ ਜਦੋਂ ਮੈਂ ਸਾਰੇ ਉਰੇ ਕੀਤੇ, ਮੈਨੂੰ ਪਤਾ ਸੀ ਗੁਰਸ਼ੀਨ ਦੇ ਬਹੁਤ ਸਾਰੇ ਟੋਆਏ ਨੀਚੇ ਨਿਕਲਣਗੇ। ਮੇਰੇ ਪੈਨ ਵਗੈਰਾ, ਹੋਰ ਮੇਰੀਆਂ ਛੋਟੀਆਂ-ਮੋਟੀਆਂ ਡਾਇਰੀਜ਼, ਸ਼ੀਨੂ ਨੇ ਨਾ ਜਿਹੜੇ ਨਹਾਉਣ ਵਾਲੇ ਸਾਬਣ ਹੁੰਦੇ ਆ, ਉਹ ਵੀ ਪਤਾ ਨਹੀਂ ਡੱਬੇ ਚੋਂ ਕੱਢ ਕੱਢ ਕੇ ਉਹ ਵੀ ਸੋਫੇ ਥੱਲੇ ਵਾੜੇ ਹੋਏ ਸੀ। ਉਹ ਵੀ ਮੈਂ ਚੱਕੇ। ਹੁਣ ਮੈਂ ਸਾਰਾ ਸਮਾਨ ਆ ਜਿਹੜੇ ਇਹਦੇ ਟੋਆਏ ਵਗੈਰਾ ਵਾ, ਉਹ ਮੈਂ ਸਾਰੇ ਵਾਸ਼ ਕਰਨ ਵਾਸਤੇ ਗਰਮ ਪਾਣੀ ਦੇ ਵਿੱਚ ਡੁਬੋ ਕੇ ਰੱਖਿਆ ਹੀ ਆ। ਵਿੱਚ ਮੈਂ ਥੋੜ੍ਹਾ ਜਿਹਾ ਡੈਟੋਲ ਪਾ ਲੈਂਦੀ ਹੁੰਦੀ ਔਰ ਥੋੜ੍ਹਾ ਜਿਹਾ ਸਰਫ ਪਾ ਕੇ ਉਹਨੂੰ ਮੈਂ ਕਿਹਾ ਅੱਧਾ ਘੰਟਾ ਪਾਣੀ ਦੇ ਵਿੱਚ ਛੱਡ ਦਿੰਦੀ ਹਾਂ, ਤਾਂ ਕਿ ਉਹਦੇ ਵਿੱਚੋਂ ਥੋੜ੍ਹੀ ਸਮੈਲ ਵਗੈਰਾ, ਅਗਰ ਚੂਹਿਆਂ ਨੇ ਇਹਨੂੰ ਟੱਚ ਕੀਤਾ ਹੈ, ਓਬਵੀਅਸਲੀ ਨੀਚੇ ਗਿਰੇ ਹੋਏ ਤਾਂ ਟੱਚ ਤਾਂ ਕੀਤਾ ਹੀ ਹੋਊਗਾ ਜਾਂ ਮੂੰਹ ਵਿੱਚ ਤਾਂ ਪਾਏ ਹੋਣੇ ਆ। ਤਾਂ ਕਰਕੇ ਮੈਂ ਪਹਿਲਾਂ ਉਹਨਾਂ ਨੂੰ ਸਾਰਿਆਂ ਨੂੰ ਸਰਫ ਦੇ ਵਿੱਚ ਡੁਬੋ ਕੇ ਰੱਖ ਕੇ ਆਈ। ਮੈਂ ਕਿਹਾ ਗੁਰਸ਼ੀਨ ਨੇ ਫਿਰ ਮੇਰੇ ਮਗਰ ਲੱਗ ਜਾਣਾ ਕਿ ਮੈਨੂੰ ਟੋਆਏ ਦਿਓ ਦੇਖ ਕੇ। ਮੈਂ ਪਹਿਲੇ ਹੀ ਨਾ ਇਹ ਤੋਂ ਚੋਰੀ ਪਹਿਲਾਂ ਫਟਾਫਟ ਸਾਰੇ ਟੋਆਏ ਵਗੈਰਾ ਪਾਣੀ 'ਚ ਭਿਗੋ ਕੇ ਆਈ ਹਾਂ। ਅੱਜ ਫਲੋਰ ਵਾਸਤੇ ਵੀ ਮੈਂ ਸੋਚਿਆ ਸੀਗਾ ਵੀ ਥੋੜ੍ਹਾ ਜਿਹਾ ਪਾਣੀ ਮੈਂ ਗਰਮ ਕਰ ਲਿਆ ਸੀ ਪੋਚੇ ਵਾਲਾ। ਉਸ ਤੋਂ ਬਾਅਦ ਗਰਮ ਕੀ ਕਰਨਾ ਸੀਗਾ, ਸਵੇਰੇ ਜਦੋਂ ਆਪਾਂ ਨਹਾਉਂਦੇ ਹਾਂ ਉੱਠ ਕੇ ਗੀਜ਼ਰ 'ਚ ਪਾਣੀ ਥੋੜ੍ਹਾ ਜਿਹਾ ਬਚਿਆ ਹੋਇਆ ਸੀ, ਮੈਂ ਕਿਹਾ ਚਲੋ ਇਹਨੂੰ ਹੀ ਆਪਾਂ ਯੂਜ਼ ਕਰ ਲੈਂਦੇ ਹਾਂ, ਗੈਸ 'ਤੇ ਪਾਣੀ ਗਰਮ ਕਿਉਂ ਕਰਨਾ। ਬਸ ਥੋੜ੍ਹਾ ਜਿਹਾ ਉਹਦੇ ਵਿੱਚ ਮੈਂ ਪੋਚੇ ਵਾਲੇ ਪਾਣੀ 'ਚ ਸਰਫ ਪਾ ਲਿਆ ਸੀ ਔਰ ਥੋੜ੍ਹਾ ਜਿਹਾ ਮੈਂ ਡੈਟੋਲ ਪਾ ਲਿਆ ਸੀਗਾ। ਮੈਂ ਕਿਹਾ ਜਿੰਨੀ ਵੀ ਇਹ ਮੈਨੂੰ ਥੋੜ੍ਹੀ ਬਹੁਤੀ ਸਮੈਲ ਆਉਂਦੀ ਨਾ, ਉਹ ਸਾਰੀ ਪੋਚੇ ਦੇ ਨਾਲ ਨਿਕਲ ਜਾਏਗੀ। ਡੀਪ cleaning ਤਾਂ ਅਕਸਰ ਆਪਾਂ ਹਰ ਹਫਤੇ ਜਾਂ ਫਿਰ 10 ਦਿਨਾਂ ਬਾਅਦ ਤਾਂ ਕਰਦੇ ਹੀ ਹਾਂ, ਜਾਂ ਫਿਰ 15 ਦਿਨ ਬਾਅਦ ਡੀਪ cleaning ਤਾਂ ਆਪਾਂ ਕਰਦੇ ਹੀ ਹਾਂ। ਮੈਂ ਸੋਚਿਆ ਸੀ ਪਹਿਲਾਂ ਕਿ ਚਲੋ ਥੋੜ੍ਹਾ ਚਿਰ ਹੋਰ ਰੁਕ ਜਾਂਦੇ ਹਾਂ, ਬਾਅਦ ਵਿੱਚ ਕਰ ਲੂੰਗੀ ਮੈਂ, ਪਰ ਹੁਣ ਮੈਨੂੰ ਚਲੋ ਮਜਬੂਰੀ ਵਿੱਚ ਕਰਨਾ ਪਿਆ, ਕਿਉਂਕਿ ਮੇਰੇ ਕੋਲ ਰਿਹਾ ਨਹੀਂ ਗਿਆ, ਕਿਉਂਕਿ ਬਹੁਤ ਜ਼ਿਆਦਾ ਸਮੈਲ ਮੈਨੂੰ ਆਪਣੇ ਆਪ ਨੂੰ ਇੰਨੀ ਜ਼ਿਆਦਾ ਆਉਂਦੀ ਸੀਗੀ। ਅਗਰ ਕੋਈ ਬਾਹਰਲਾ ਬੰਦਾ ਘਰ ਦੇ ਵਿੱਚ ਆਉਂਦਾ ਤਾਂ ਬਹੁਤ ਜ਼ਿਆਦਾ ਬੁਰਾ ਲੱਗਦਾ ਸੀਗਾ। ਔਰ ਘਰ ਦੇ ਵਿੱਚ ਬੱਚਾ ਵੀ ਆ, ਔਰ ਇਹ ਚੀਜ਼ ਮੇਰੇ ਦਿਮਾਗ 'ਚ ਸਭ ਤੋਂ ਪਹਿਲਾਂ ਆਉਂਦੀ ਆ, ਕਿਉਂਕਿ ਇਹ ਘੁੰਮਦੀ ਫਿਰਦੀ ਹੈ, ਕਈ ਵਾਰ ਖੇਡਦੇ ਖੇਡਦੀ ਇਹ ਸੋਫਿਆਂ ਦੇ ਨੀਚੇ ਵੀ ਵੜ ਜਾਂਦੀ ਆ। ਸੋ ਇਸ ਕਰਕੇ ਅੱਜ ਪੋਚਾ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਸੀਗਾ। ਮੈਂ ਸੋਚਿਆ ਚਲੋ ਕਿਸੇ ਹੋਰ ਦਿਨ ਮੈਂ ਟਾਈਮ ਕੱਢੂੰਗੀ ਆਪਣਾ, ਔਰ ਟਾਈਮ ਕੱਢ ਕੇ ਨਾ ਫਿਰ ਮੈਂ ਜਿਹੜੀ ਉੱਪਰ ਸਲਫਾਂ ਵਗੈਰਾ ਫਿਰ ਮੈਂ ਕੱਪੜਾ ਮਾਰ ਦੂੰਗੀ, ਸਫਾਈ ਵਗੈਰਾ ਕਰ ਦੂੰਗੀ। ਸਲਫਾਂ 'ਤੇ ਮੈਂ ਜਿਹੜਾ ਨਿਊਜ਼ਪੇਪਰ ਵਿਛਾਏ ਹੋਏ, ਮੈਂ ਕਿਹਾ ਉਹਨਾਂ ਨੂੰ ਵੀ ਮੈਂ ਚੇਂਜ ਕਰ ਦੂੰਗੀ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਮੈਂ ਚੇਂਜ ਕਰ ਦਿੰਦੀ ਹੁੰਦੀ ਹਾਂ, ਕਿਉਂਕਿ ਨਾ ਜਿਹੜੀਆਂ ਨਿਊਜ਼ਪੇਪਰ, ਅਖਬਾਰਾਂ ਵਗੈਰਾ ਕਾਫੀ ਡੈਮੇਜ ਹੋ ਜਾਂਦੀਆਂ, ਖਰਾਬ ਹੋ ਜਾਂਦੀਆਂ ਨਾ। ਬਸ ਇਹਨਾਂ ਦਾ ਇਹੀ ਫਾਇਦਾ ਆ, ਜਦੋਂ ਇਹ ਗੰਦੀਆਂ ਹੋ ਜਾਂਦੀਆਂ, ਇਹਨਾਂ ਨੂੰ ਰਿਮੂਵ ਕਰਕੇ ਮੈਂ ਦੁਬਾਰਾ ਤੋਂ ਨਵੀਆਂ ਵਿਛਾ ਲੈਂਦੀ ਹਾਂ। ਇੱਥੇ ਮੇਰਾ ਰੂਮ ਦੇ ਵਿੱਚ ਜਿਹੜਾ ਖਲਾਰਾ ਵਗੈਰਾ ਸੀਗਾ ਸਾਰਾ ਤੁਸੀਂ ਦੇਖ ਹੀ ਲਿਆ, ਮੈਂ ਸਾਰਾ ਸਾਫ਼ ਕਰ ਦਿੱਤਾ, ਪੋਚਾ ਵਗੈਰਾ ਮੇਰਾ ਸਾਰਾ ਹੋ ਚੁੱਕਿਆ ਹੈ। ਇੱਕ ਵਾਰੀ ਡੇਲੀ ਆਪਣੇ ਜਿਹੜੇ ਸੋਫੇ ਕਵਰ ਵਗੈਰਾ ਹੁੰਦੇ ਆ, ਇਹਨਾਂ ਨੂੰ ਵੀ ਆਪਾਂ ਨੂੰ ਝਾੜ ਕੇ ਵਿਛਾਉਣਾ ਹੀ ਪੈਂਦਾ ਆ, ਕਿਉਂਕਿ ਬੱਚੇ ਅਕਸਰ ਗੰਦੇ ਮੰਦੇ ਪੈਰ ਲੈ ਕੇ ਉੱਤੇ ਚੜ੍ਹ ਹੀ ਜਾਂਦੇ ਨੇ। ਐਦਾਂ ਦਾ ਕੋਈ ਦਿਨ ਨਹੀਂ ਆਇਆ ਜਿਸ ਦਿਨ ਇਹਨਾਂ ਨੂੰ ਮੈਂ ਝਾੜ ਕੇ ਨਹੀਂ ਵਿਛਾਉਂਦੀ, ਕਿਉਂਕਿ ਇਹਨਾਂ ਦੇ ਉੱਤੇ ਵੀ ਬਹੁਤ ਜ਼ਿਆਦਾ ਡਸਟ ਆ ਪੈ ਜਾਂਦੀ ਆ। ਆਲੇ ਦੁਆਲੇ ਜਿਹੜਾ ਮੇਰਾ ਥੋੜ੍ਹਾ ਬਹੁਤਾ ਸਮਾਨ ਸੀ, ਬਸ ਉਹਦੇ ਉੱਤੇ ਮੈਂ ਕੱਪੜਾ ਮਾਰ ਦਿੱਤਾ ਸੀਗਾ, ਔਰ ਸੋਫੇ ਦੇ ਉੱਤੇ ਮੈਂ ਕੱਪੜਾ ਬਿਲਕੁਲ ਨਹੀਂ ਮਾਰਿਆ, ਜਸਟ ਵੈਸੇ ਹੀ ਮੈਂ ਝਾੜ ਦਿੱਤੇ ਸੀਗੇ, ਕਿਉਂਕਿ ਜ਼ਿਆਦਾ ਮੈਨੂੰ ਗੰਦੇ ਨਹੀਂ ਲੱਗਦੇ ਸੀਗੇ।
ਰੂਮ ਵਗੈਰਾ ਮੇਰਾ ਸਾਰਾ ਸੈੱਟ ਹੋ ਚੁੱਕਿਆ ਆ। ਉਸ ਤੋਂ ਬਾਅਦ ਕਰਟਨ ਮੈਂ ਕਦੋਂ ਧੋਣੇ ਮੈਨੂੰ ਹਜੇ ਨਹੀਂ ਪਤਾ, ਬਸ ਇਹਨਾਂ ਨੂੰ ਵੀ ਸੈੱਟ ਕਰਕੇ ਅਰੇਂਜ ਕਰ ਦੂੰਗੀ। ਮੈਨੂੰ ਬਸ ਇੱਕ ਚੀਜ਼ ਦਾ ਪਤਾ ਆ, ਘਰ ਤੁਹਾਡਾ ਜਿਵੇਂ ਦਾ ਮਰਜ਼ੀ ਆ, ਛੋਟਾ ਆ ਚਾਹੇ ਬੜਾ ਆ, ਚਾਹੇ ਤੁਹਾਡਾ ਘਰ ਆਪਣਾ ਆ ਜਾਂ ਫਿਰ ਕਿਰਾਏ ਦਾ ਘਰ ਆ, ਘਰ ਸਾਫ਼ ਸੁਥਰਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਸਾਰਾ ਇੱਕ ਜਿਹੜੀ ਘਰ ਦੇ ਵਿੱਚ ਔਰਤ ਰਹਿੰਦੀ ਆ ਉਹਦੇ ਹੱਥ ਬਸ ਵਿੱਚ ਹੁੰਦਾ ਆ, ਚਾਹੇ ਉਹ ਆਪਣੇ ਘਰ ਨੂੰ ਚੰਗੀ ਤਰੀਕੇ ਨਾਲ ਸਵਾਰ ਲਵੇ, ਚਾਹੇ ਆਪਣੇ ਘਰ ਨੂੰ ਵਿਗਾੜ ਲਵੇ। 2 ਦਿਨਾਂ ਤੋਂ ਮੇਰੀ ਇੱਕ ਸਬਸਕ੍ਰਾਈਬਰ ਆ, ਉਹਦਾ ਮੈਸੇਜ ਆ ਰਿਹਾ ਸੀਗਾ, ਉਹਨਾਂ ਦਾ ਨਾਮ ਹੈਗਾ ਪ੍ਰਿਅਲ ਮਾਹਨਾ, ਕਿ ਦੀਦੀ ਤੁਸੀਂ ਆਪਣੇ ਮਸ਼ੀਨ ਦੇ ਵਿੱਚ ਕੱਪੜੇ ਕਿਵੇਂ ਵਾਸ਼ ਕਰਦੇ ਹੋ। ਪਹਿਲਾਂ ਮੈਂ ਉਹਨਾਂ ਨੂੰ ਜਵਾਬ ਦਿੱਤਾ ਸੀਗਾ ਵੀ ਮੈਂ ਜਿੱਦਾਂ ਸਾਰੇ ਨਾਰਮਲ ਕੱਪੜੇ ਧੋਂਦੇ ਉੱਦਾਂ ਹੀ ਕੱਪੜੇ ਧੋਂਦੇ ਆ। ਫਿਰ ਉਹਨਾਂ ਨੇ ਮੈਨੂੰ ਕਿਹਾ ਸੀਗਾ ਨਹੀਂ, ਤੁਸੀਂ ਕੱਪੜਿਆਂ ਨੂੰ ਹੰਘਾਲਦੇ ਕਿਵੇਂ ਹੋ, ਤੇ ਮੈਂ ਤੁਹਾਨੂੰ ਅੱਜ ਆਪਣਾ ਤਰੀਕਾ ਦੱਸਦੀ ਹਾਂ ਮੈਂ ਕਿਵੇਂ ਕੱਪੜੇ ਹੰਘਾਲਦੀ ਹਾਂ। ਸਭ ਤੋਂ ਪਹਿਲਾਂ ਜਿੰਨੇ ਵੀ ਤੁਹਾਡੇ ਕੱਪੜੇ ਆ, ਮਸ਼ੀਨ ਟੱਬ ਵਿੱਚ ਕੱਪੜੇ ਅਗਰ ਵਾਸ਼ ਹੋ ਗਏ ਆ, ਤੁਸੀਂ ਸਾਰੇ ਕੱਪੜੇ ਨਾਲ ਦੀ ਨਾਲ ਕੱਢ ਕੇ ਨਾ ਜਿਹੜਾ ਤੁਹਾਡਾ ਸਪਿਨਰ ਵਾਲਾ ਟੱਬ ਆ ਨਾ ਉਹਦੇ ਵਿੱਚ ਤੁਸੀਂ ਕੱਢੀ ਜਾਣੇ, ਕੱਢ ਕੇ ਪਾ ਦੇਣੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਟੂਟੀ ਚਲਾ ਦੇਣੀ ਆ ਪਾਣੀ ਵਾਲੀ ਇਸ ਤਰੀਕੇ ਨਾਲ। ਔਰ ਜਿਹੜਾ ਤੁਹਾਡਾ ਇਹ ਵਾਟਰ ਸੈਕਸ਼ਨ ਹੁੰਦਾ ਨਾ, ਉੱਪਰ ਬਟਨ ਆ ਮਸ਼ੀਨ ਦੇ ਉੱਤੇ, ਇਹ ਵਾਲਾ ਜਦ ਤੁਸੀਂ ਇੱਧਰ ਟਰਨ ਕਰੋਗੇ ਨਾ ਤਾਂ ਤੁਸੀਂ ਦੇਖੋਗੇ ਸਪਿਨਰ ਵਾਲੀ ਸਾਈਡ 'ਤੇ ਨਾ ਤੁਹਾਡਾ ਪਾਣੀ ਆ ਜਾਏਗਾ ਇਸ ਤਰੀਕੇ ਨਾਲ। ਇਸੇ ਪਾਣੀ ਦੇ ਨਾਲ ਅਸੀਂ ਆਪਣੇ ਸਾਰੇ ਕੱਪੜੇ ਵਾਸ਼ ਕਰਾਂਗੇ, ਸਾਰੇ ਕੱਪੜੇ ਆਪਾਂ ਇਹਦੇ ਨਾਲ ਹੰਘਾਲਾਂਗੇ, ਇਸ ਟੱਬ ਦੇ ਵਿੱਚ ਹੀ ਹੰਘਾਲਾਂਗੇ, ਅਸੀਂ ਬਾਹਰ ਕੱਪੜੇ ਹੰਘਾਲਣੇ ਬਿਲਕੁਲ ਵੀ ਨਹੀਂ ਹੈਗੇ। ਤੋ ਅਸੀਂ ਦੇਖ ਲੈਂਦੇ ਹਾਂ ਇਹਨੂੰ ਆਪਾਂ ਕਿੱਦਾਂ ਹੰਘਾਲਣੇ, ਉਹਦਾ ਕੀ ਟਾਈਮਿੰਗ ਲਗਾਉਣਾ। ਸਭ ਤੋਂ ਪਹਿਲਾਂ ਸਾਰੇ ਕੱਪੜੇ ਤੁਸੀਂ ਧੋਣ ਵਾਲੇ ਆ ਜਿਹੜੇ ਆਪਣੇ ਸਰਫ ਚੋਂ ਕੱਢੇ, ਟੱਬ 'ਚ ਪਾ ਕੇ ਟਾਈਮਰ ਲਗਾ ਦੇਣਾ ਆ। ਟਾਈਮਰ ਲਗਾਉਣ ਤੋਂ ਬਾਅਦ ਤੁਸੀਂ ਦੇਖੋਗੇ ਪਹਿਲਾਂ ਜਿੰਨਾ ਵੀ ਸਰਫ ਵਾਲਾ ਪਾਣੀ ਆ ਨਾ ਤੁਸੀਂ ਉਹਨੂੰ ਮਸ਼ੀਨ 'ਚੋਂ ਕੱਢ ਦੇਣਾ ਆ। ਹਜੇ ਮੈਂ ਦੂਸਰੀ ਸਾਈਡ 'ਤੇ ਟੂਟੀ ਨਹੀਂ ਚਲਾਈ ਹੈਗੀ, ਸਪਿਨਰ ਵੱਲ ਪਾਣੀ ਨਹੀਂ ਛੱਡਿਆ। ਪਹਿਲਾਂ ਅਸੀਂ ਸਾਰੇ ਗੰਦੇ ਕੱਪੜਿਆਂ ਦਾ ਸਰਫ ਆ ਜਿਹੜਾ ਉਹ ਬਾਹਰ ਕੱਢਾਂਗੇ ਇਸ ਤਰੀਕੇ ਨਾਲ। ਮਸ਼ੀਨ 1 ਔਰ 2 ਮਿੰਟ ਦੇ ਵਿੱਚ ਵਿੱਚ ਸਾਰਾ ਪਾਣੀ ਕੱਢ ਕੇ ਬਾਹਰ ਲਾ ਦੇਗੀ। ਜਦੋਂ ਪਾਣੀ ਸਾਰਾ ਨਿਕਲ ਜਾਏਗਾ ਨਾ, ਨਾਲ ਹੀ ਆਪਾਂ ਜਿਹੜਾ ਆਪਣਾ ਟੂਟੀ ਆ ਨਾ ਚਲਾ ਦੇਣੀ ਆ। ਵਾਸ਼ਰਸ ਜਿਹੜਾ ਆਪਣਾ ਵਾਸ਼ ਸੈਕਸ਼ਨ ਆ ਨਾ ਕੱਪੜਿਆਂ ਦਾ, ਉਹ ਆਪਾਂ ਟੂਟੀ ਚਲਾ ਦੇਣੀ ਆ। ਟੂਟੀ ਚਲਾਉਣ ਤੋਂ ਬਾਅਦ ਆਪਾਂ 6 ਨੰਬਰ 'ਤੇ ਆਪਾਂ ਟਾਈਮਰ ਲਗਾ ਦੇਣਾ ਆ। ਮੈਂ ਹਮੇਸ਼ਾ ਨਾਰਮਲ 6 ਨੰਬਰ 'ਤੇ ਹੀ ਟਾਈਮਰ ਲਗਾਉਂਦੀ ਹੁੰਦੀ ਆ। ਮੈਂ 6 'ਤੇ ਲਗਾਇਆ ਸੀ ਕਿਉਂਕਿ ਇੱਥੇ ਮਸ਼ੀਨ ਚੱਲਦੀ ਪਈ ਆ, ਹੁਣ 4 'ਤੇ ਪਹੁੰਚ ਚੁੱਕੀ ਆ। ਔਰ ਤੁਸੀਂ ਮਸ਼ੀਨ ਬੰਦ ਕਰਕੇ ਖੋਲ੍ਹਣੀ ਬਿਲਕੁਲ ਨਹੀਂ ਆ, ਬਸ ਬੰਦ ਕਰਕੇ ਹੀ ਟੂਟੀ ਚਲਾਉਣੀ ਆ। ਅਗਰ ਤੁਹਾਡੇ ਕੱਪੜੇ ਵਾਸ਼ ਹੋ ਚੁੱਕੇ ਆ ਫਿਰ ਤੁਸੀਂ ਬੰਦ ਕਰਨੀ ਆ। ਬੰਦ ਤੁਸੀਂ ਕਦੋਂ ਕਰਨੀ ਆ? ਜਦੋਂ ਤੁਹਾਡਾ ਪਾਣੀ ਤੁਸੀਂ ਦੇਖਿਆ ਵੀ ਪੂਰਾ ਚੰਗੀ ਤਰੀਕੇ ਨਾਲ ਪਾਣੀ ਹੁਣ ਸਾਫ਼ ਆਉਣ ਲੱਗ ਪਿਆ, ਇਹਦਾ ਮਤਲਬ ਜਿਹੜੇ ਤੁਹਾਡੇ ਕੱਪੜਿਆਂ 'ਚੋਂ ਸਰਫ ਆ ਚੰਗੀ ਤਰੀਕੇ ਨਾਲ ਨਿਕਲ ਚੁੱਕਿਆ, ਪਾਣੀ ਬਿਲਕੁਲ ਸਾਫ਼ ਆ ਰਿਹਾ ਆ, ਉਦੋਂ ਤੁਸੀਂ ਜਿਹੜੀ ਟੂਟੀ ਆਪਣੀ ਪਾਣੀ ਵਾਲੀ ਉਹ ਬੰਦ ਕਰ ਦੇਣੀ ਆ।
ਸਾਰਾ ਨਿਕਲ ਚੁੱਕਿਆ, ਕੱਪੜੇ ਸਾਡੇ ਵਿੱਚ ਮਸ਼ੀਨ ਦੇ ਧੋ ਹੋ ਰਹੇ ਔਰ ਪਾਣੀ ਵਗੈਰਾ ਸਾਰਾ ਇਸ ਤਰੀਕੇ ਨਾਲ, ਪਾਣੀ ਵੀ ਬਿਲਕੁਲ ਸਾਫ਼ ਆ। ਦੇਖ ਲਓ, ਬਿਲਕੁਲ ਵੀ ਸਰਫ ਨਹੀਂ ਉਤਰਿਆ ਪਿਆ, ਪਾਣੀ ਬਿਲਕੁਲ ਸਾਫ਼ ਆ।
ਜਦੋਂ 2 ਨੰਬਰ 'ਤੇ ਤੁਹਾਡਾ ਇਹ ਟਾਈਮਰ ਆ ਜਾਏਗਾ ਨਾ, ਉਸ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਟੂਟੀ ਚੱਲਦੀ ਨਾ ਸਪਿਨਰ ਵਾਲੀ ਸਾਈਡ 'ਤੇ ਛੱਡੀ ਆ, ਉਹਨੂੰ ਤੁਸੀਂ ਟਰਨ ਕਰਕੇ ਬੰਦ ਕਰ ਦੇਣਾ ਆ।
ਤੁਸੀਂ ਦੇਖ ਸਕਦੇ ਆ, ਆਹ 2 ਤੇ ਟਾਈਮਰ ਆ ਗਿਆ। ਹੁਣ ਆਪਾਂ ਇਹਦੇ ਟੂਟੀ ਚੱਲਦੀ ਛੱਡਣੀ ਆ ਇਹਦੇ ਵਿੱਚ ਕੱਪੜੇ ਹੰਘਾਲਣ ਵਾਸਤੇ ਤੇ ਆਪਾਂ ਬੰਦ ਕਰ
ਬਸ ਉਸ ਤੋਂ ਬਾਅਦ ਜਿੰਨੇ ਵੀ ਤੁਹਾਡਾ ਟਾਈਮ ਹੈ ਇੱਥੇ ਤੱਕ ਪਹੁੰਚੇਗਾ ਨਾ, ਤੁਹਾਡੇ ਜਿਹੜੇ ਕੱਪੜੇ ਆ ਪੂਰੇ ਚੰਗੀ ਤਰੀਕੇ ਨਾਲ ਡਰਾਈ ਹੋ ਜੂਗੇ।
ਇੱਥੋਂ ਲੈ ਕੇ ਉਹਦੇ ਤੱਕ ਟਾਈਮ ਦੇ ਵਿੱਚ ਜਦੋਂ ਤੁਹਾਡਾ ਸਾਰਾ ਟੂਟੀ ਬੰਦ ਕਰ ਦੇਣੀ ਔਰ ਕੱਪੜੇ ਤੁਹਾਡੇ ਹੁਣ ਇਹਦੇ ਵਿੱਚ ਸਾਰੇ ਡਰਾਈ ਹੋ ਜਾਣੇ, ਬਿਲਕੁਲ ਵੀ ਪਾਣੀ ਨਹੀਂ ਰਹੂਗਾ।
ਸੋ ਇਸ ਤਰੀਕੇ ਨਾਲ ਬਹੁਤ ਜ਼ਿਆਦਾ ਟਾਈਮ ਵੀ ਬਚ ਜਾਂਦਾ ਔਰ ਪਾਣੀ ਵੀ ਬਹੁਤ ਜ਼ਿਆਦਾ ਘੱਟ ਲੱਗਦਾ ਆ। ਮੈਂ ਕਾਫੀ ਲੰਬੇ ਟਾਈਮ ਤੋਂ ਇਹਨਾਂ ਨੂੰ ਯੂਜ਼ ਕਰਦੀ ਹਾਂ ਇਸੇ ਤਰੀਕੇ ਨਾਲ।
ਔਰ ਨੀਚੇ ਜਿਹੜੇ ਬੈਠ ਕੇ ਆਪਾਂ ਹੰਘਾਲਦੇ ਆ ਨਾ ਟੱਬ ਵਿੱਚ, ਉਹ ਮੈਨੂੰ ਬਹੁਤ ਜ਼ਿਆਦਾ ਔਖਾ ਲੱਗਦਾ ਸੀ ਤੇ ਮੈਨੂੰ ਇਹ ਟ੍ਰਿਕ ਕਿਸੇ ਨੇ ਦੱਸੀ ਸੀਗੀ, ਤਾਂ ਮੈਂ ਜਦੋਂ ਦੀ ਇਹਨੂੰ ਯੂਜ਼ ਕਰ ਰਹੀ ਹਾਂ, ਮੈਨੂੰ ਇੰਨੀ ਜ਼ਿਆਦਾ ਸੌਖ ਹੋ ਗਈ ਨਾ। ਸਭ ਤੋਂ ਅੱਛੀ ਗੱਲ ਹੈ, ਤੁਸੀਂ ਮਸ਼ੀਨ ਲਗਾ ਕੇ, ਟਾਈਮਰ ਲਗਾ ਕੇ ਜਿੰਨੇ ਵੀ ਤੁਹਾਡੇ ਕੰਮ ਆ, ਤੁਸੀਂ ਆਪਣੇ ਘਰ ਕਰ ਸਕਦੇ ਆ। ਉਸ ਤੋਂ ਬਾਅਦ ਤੁਸੀਂ ਮੇਰੇ ਕੱਪੜੇ ਦੇਖੋ ਕਿੰਨੇ ਸੋਹਣੇ ਨਿਖਰ ਚੁੱਕੇ ਆ ਔਰ ਇਹਦੇ ਵਿੱਚ ਸਰਫ ਬਿਲਕੁਲ ਵੀ ਨਹੀਂ ਰਹਿੰਦਾ ਹੈਗਾ। ਅਗਰ ਕਿਸੇ ਨੂੰ ਲੱਗਦਾ ਇਸ ਤਰੀਕੇ ਨਾਲ ਇਹ 'ਚ ਸਰਫ ਰਹਿੰਦਾ, ਬਿਲਕੁਲ ਸਰਫ ਨਹੀਂ ਰਹਿੰਦਾ ਹੈਗਾ। ਇੱਕ ਵਾਰ ਇਸ ਤਰੀਕੇ ਨਾਲ ਧੋ ਕੇ ਜ਼ਰੂਰ ਦੇਖਿਓ। ਔਰ ਮੈਨੂੰ ਇਹ ਵਾਲਾ ਤਰੀਕਾ ਬਹੁਤ ਜ਼ਿਆਦਾ ਵਧੀਆ ਲੱਗਿਆ। I think ਜਿਨ੍ਹਾਂ ਵਾਸਤੇ ਮੈਂ ਇਹ ਵੀਡੀਓ ਬਣਾਈ ਸੀ, ਪ੍ਰਿਅਲ ਸਿਸਟਰ ਵਾਸਤੇ, ਤੁਹਾਨੂੰ ਇਹ ਸ਼ਾਇਦ ਚੰਗੀ ਤਰੀਕੇ ਨਾਲ ਸਮਝ ਆ ਗਿਆ ਹੋਊਗਾ। ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਤਰੀਕਾ ਕਿਵੇਂ ਦਾ ਲੱਗਿਆ।